ਸਰ, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ 2 ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh. ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, amritsar ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਈਸੈਂਸੀ ਪਿਸਟਲ ਸੀ 32 ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, 69 ਸਾਲ 70 ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ 174 ਸੀਆਰਪੀਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you. Sir, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ 2 ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh. ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, amritsar ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਈਸੈਂਸੀ ਪਿਸਟਲ ਸੀ 32 ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, 69 ਸਾਲ 70 ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ 174 ਸੀਆਰਪੀਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you. Sir, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ 2 ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh. ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, amritsar ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਈਸੈਂਸੀ ਪਿਸਟਲ ਸੀ 32 ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, 69 ਸਾਲ 70 ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ 174 ਸੀਆਰਪੀਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you. Sir, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ 2 ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh. ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, amritsar ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਈਸੈਂਸੀ ਪਿਸਟਲ ਸੀ 32 ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, 69 ਸਾਲ 70 ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ 174 ਸੀਆਰਪੀਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you.